ਨਮਸਕਾਰ ਦੋਸਤੋ, 2024 ਜਾਣ ਵਾਲਾ ਤੇ 2025 ਆਉਣ ਵਾਲਾ। ਸਭ ਲਈ ਖੁਸ਼ੀਆਂ ਭਰਿਆ ਆਵੇ 2025। ਪਰ ਜੋ 2024 ਮੈਨੂੰ ਸਿਖਾ ਕੇ ਜਾ ਰਿਹਾ ਨਾ, ਉਹ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੁੰਦੀ ਹਾਂ। ਕਦੇ ਕਿਸੇ ਤੇ ਵਿਸ਼ਵਾਸ ਨਾ ਕਰੋ, ਭਾਵੁਕਤਾ ਵਸ ਹੋ ਕੇ ਜਲਦੀ ਫੈਸਲਾ ਨਾ ਲਓ। ਮੇਰੇ ਨਾਲ ਖੁਦ ਨਾਲ ਇਹ ਘਟਨਾ ਵਾਪਰੀ ਹੈ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਅਸੀਂ ਪੰਜਾਬੀ ਹੈ ਨਾ, ਜਲਦੀ ਭਾਵੁਕ ਹੋ ਜਾਂਦੇ ਹਾਂ ਅਤੇ ਜਲਦੀ ਦੂਸਰੇ ਦੀ ਸਹਾਇਤਾ ਕਰਨ ਲੱਗ ਜਾਂਦੇ ਹਾਂ। ਇਸੇ ਤਰ੍ਹਾਂ ਮੇਰੇ ਨਾਲ ਹੋਈ ਹੈ। ਇਹ ਗੱਲ ਅਕਤੂਬਰ 2024 ਦੀ ਹੈ। ਇੱਕ ਆਦਮੀ ਸਾਡੇ ਘਰ ਕਾਫੀ ਜਾਣ ਪਛਾਣ ਵਾਲਾ ਸੀ, ਆਉਣ ਜਾਣ ਵੀ ਵਾਹਵਾ ਸੀ, ਪਰ ਉਹ ਦਿਹਾੜੀਦਾਰ ਸੀ। ਵੇਲੇ ਕੁਵੇਲੇ ਇੱਕ ਦੂਜੇ ਦੇ ਅਸੀਂ ਕੰਮ ਆਉਂਦੇ ਰਹਿੰਦੇ ਸੀ, ਮਦਦ ਕਰਦੇ ਸੀ। ਹੋਇਆ ਇਸ ਤਰ੍ਹਾਂ ਕਿ ਉਹ ਇੱਕ ਵਾਰ ਸਾਡੇ ਘਰ ਆਇਆ ਅਤੇ ਕਹਿਣ ਲੱਗਾ ਕਿ ਮਾਤਾ, ਸਾਡੇ ਘਰ ਚੋਰੀ ਹੋ ਗਈ ਹੈ। ਮੈਂ ਕਿਹਾ, ਕਿਵੇਂ, ਤੁਸੀਂ ਕਿੱਥੇ ਗਏ ਸੀ? ਕਹਿੰਦਾ, ਅਸੀਂ ਸਾਰੇ ਵਿਆਹ 'ਤੇ ਗਏ ਸੀ ਅਤੇ ਪਿੱਛੋਂ ਸਾਡਾ ਸਿਲੰਡਰ, ਕੱਪੜੇ ਵਾਲੀ ਸਿਲਾਈ ਵਾਲੀ ਮਸ਼ੀਨ ਅਤੇ ਹੋਰ ਸਮਾਨ ਜਿਹੜਾ ਸੀ, ਉਹਨੇ ਨਿੱਕ ਸੁੱਕ ਦੱਸ ਦਿੱਤਾ ਅਤੇ ਉਹ ਕਹਿੰਦਾ ਸਾਰਾ ਚੋਰੀ ਹੋ ਗਿਆ ਅਤੇ ਰੋਣ ਲੱਗ ਪਿਆ ਅਤੇ ਕਹਿੰਦਾ, ਅੱਜ ਮੇਰੇ ਬੱਚੇ ਜਿਹੜੇ ਆ ਭੁੱਖੇ ਬੈਠੇ ਆ, ਰੋਟੀ ਨਹੀਂ ਪਕਾਈ, ਕਿਉਂਕਿ ਸਿਲੰਡਰ ਹੈ ਨਹੀਂ ਸੀ, ਸਿਲੰਡਰ ਚੋਰੀ ਹੋ ਗਿਆ। ਜੇ ਕੁਝ ਮਦਦ ਕਰ ਸਕੋ ਤਾਂ ਜ਼ਰੂਰ ਕਰ ਦਿਓ। ਮੈਂ ਕਿਹਾ, ਕੋਈ ਗੱਲ ਨਹੀਂ, ਸਿਲੰਡਰ ਲੈ ਜਾ, ਆਟਾ ਲੈ ਜਾ, ਦੁੱਧ ਲੈ ਜਾ। ਮੈਂ ਸਾਰਾ ਕੁਛ ਦਿੱਤਾ, ਨਾਲ 500-700 ਰੁਪਈਆ ਵੀ ਦੇ ਤਾ ਵੀ ਚੱਲ ਕੋਈ ਗੱਲ ਨਹੀਂ, ਜਾ ਕੇ ਬੱਚਿਆਂ ਨੂੰ ਰੋਟੀ ਖਵਾ। 2 ਮਹੀਨੇ ਬਾਅਦ ਮੈਂ ਜਦੋਂ ਨਵੰਬਰ ਦੇ ਵਿੱਚ ਸਿਲੰਡਰ ਵਾਪਸ ਮੰਗਿਆ, ਮੈਂ ਕਿਹਾ, ਪੁੱਤਰ, ਸਿਲੰਡਰ ਦੇ ਜਾਂਦਾ, ਮੈਂ ਹੁਣ ਗੀਜ਼ਰ ਲਵਾਉਣਾ ਸੀ, ਠੰਡ ਹੋ ਗਈ ਹੈ ਅਤੇ ਪਾਣੀ ਗਰਮ ਕਰਨਾ ਹੁੰਦਾ। ਤਾਂ ਉਹਦੇ ਘਰ ਵਾਲੀ ਕੀ ਬੋਲੀ, ਕਿਹੜਾ ਸਿਲੰਡਰ, ਕਿਹੜੇ ਸਿਲੰਡਰ ਦੀ ਗੱਲ ਕਰਦੇ ਹੋ, ਸਾਡੇ ਕੋਲ ਕੋਈ ਸਿਲੰਡਰ ਨਹੀਂ ਹੈ। ਮੈਂ ਤਾਂ ਇੱਕਦਮ ਚੁੱਪ ਹੋ ਗਈ।
ਮੈਂ ਹੁਣ ਕਵਾਂ ਕਿ ਆਪਣੇ ਹੱਥੀਂ ਫੜਾਇਆ ਬਾਬੂ ਤੁਹਾਨੂੰ ਸਿਲੰਡਰ, ਤੇ ਹੁਣ ਤੁਸੀਂ ਮੁੱਕਰ ਗਏ ਆ। ਅਸੀਂ ਕਹਿੰਦੀ ਕੋਈ ਸਿਲੰਡਰ ਨਹੀਂ ਲਿਆ, ਸਾਡੇ ਕੋਲ ਕੋਈ ਸਿਲੰਡਰ ਨਹੀਂ। ਠੋਕ ਕੇ ਕੋਰਾ ਜਿਹਾ ਜਵਾਬ ਦੇ ਦਿੱਤਾ ਤਾਂ ਮੇਰੇ ਵਰਗੀ ਚੁੱਪ ਕਰਕੇ ਬੈਠ ਗਈ। ਹੁਣ ਤੁਸੀਂ ਮੈਨੂੰ ਇਸ ਦਾ ਜਵਾਬ ਦਿਓ, ਕਮੈਂਟ ਕਰਕੇ ਦੱਸਿਓ ਕਿ ਕਿਸੇ ਭੈਣ ਭਰਾ ਦੀ ਜਿਹੜੀ ਮੁਸੀਬਤ ਵੇਲੇ ਮਦਦ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ। ਕੀ ਮੈਂ ਇਹ ਗਲਤ ਕੀਤਾ ਕਿਸੇ ਦੀ ਮਦਦ ਕਰਕੇ? ਪਰ ਮੈਂ ਅੱਜ ਇਹ ਸਬਕ ਜ਼ਰੂਰ ਸਿੱਖ ਲਿਆ ਕਿ 2025 ਦੇ ਵਿੱਚ ਮੈਂ ਕਿਸੇ 'ਤੇ ਵਿਸ਼ਵਾਸ ਨਹੀਂ ਕਰੂੰਗੀ, ਕਿਸੇ 'ਤੇ ਵਿਸ਼ਵਾਸ ਨਹੀਂ ਕਰੂੰਗੀ। ਧੰਨਵਾਦ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਠੀਕ ਕੀਤਾ ਸੀ ਜਾਂ ਗਲਤ।